ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਕੁਝ ਕੁ ਬੁਟੀਕ ਪੀਸ ਸੂਟ ਨੇ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ, ਇਹਨਾਂ ਦਾ ਰੇਟ 1500 ਰੁਪਇਆ ਹੋਵੇਗਾ। 1500 ਰੁਪਏ ਦਾ ਉਹ ਇੱਕ ਸੂਟ ਆ, ਜਿਹੜੇ ਦੋ ਤੁਸੀਂ ਬਲੈਕ ਐਂਡ ਰੈੱਡ ਸੂਟ ਦੇਖੇ ਆ। ਉਹ ਤੋਂ ਬਾਅਦ ਇਹਦੇ ਵਿੱਚ ਇੱਕ ਇਹ ਸੂਟ ਆਉਂਦੇ ਨੇ ਆਪਣੇ ਕੋਲ, ਇਹ ਹੈਗੇ ਨੇ 5500 ਰੁਪਏ ਦਾ ਇੱਕ ਸੂਟ ਹੈ। ਇਹ ਵੀ ਬਹੁਤ ਸੋਹਣੇ ਪੀਸ ਨੇ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਆ ਜਾਂਦੇ ਆ, ਇੱਕ ਯੈਲੋ ਆ, ਇੱਕ ਪੀਚ, ਇੱਕ ਲਵੈਂਡਰ ਕਲਰ ਦਾ ਸੂਟ ਹੈ। ਇਹ ਵੀ ਬਹੁਤ ਸੋਹਣੇ ਪੀਸ ਨੇ। ਉਹ ਤੋਂ ਬਾਅਦ ਕੁਝ ਪ੍ਰਿੰਟਡ ਸੂਟ ਨੇ, ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਆਉਂਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ, ਤੁਹਾਨੂੰ ਸੂਟ ਪਸੰਦ ਆਏ ਨੇ, ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਮੈਸੇਜ ਕਰ ਦਿਓ, ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪਣਾ ਨੰਬਰ ਦੇ ਦੂੰਗੀ ਤੇ ਤੁਸੀਂ ਆਰਡਰ ਕਰ ਸਕਦੇ ਹੋ। Thank you. ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ।